ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਜਿਵੇਂ ਕੱਲ ਵਾਲੀ ਵੀਡੀਓ ਤੁਸੀਂ ਦੇਖਿਆ ਸੀਗਾ ਵੀ ਇੱਥੋਂ ਆਪਾਂ ਬਹੁਤ ਸਾਰੀ ਜਿਹੜੀ ਪਾਲਕ ਉਹ ਕੱਟੀ ਸੀਗੀ ਤੇ ਉਹਦਾ ਆਪਾਂ ਸਾਗ ਬਣਾਉਣਾ ਸੀਗਾ। ਕੁਝ ਆਪਾਂ ਪਕੌੜੇ ਬਣਾਏ ਸੀਗੇ ਜਿਹੜੇ ਤੁਸੀਂ ਕੱਲ ਵਾਲੀ ਵੀਡੀਓ 'ਚ ਦੇਖੇ, ਤੇ ਅੱਜ ਹੁਣ ਆਪਾਂ ਲੱਗੇ ਆ ਜੜੀਆਂ ਬੂਟੀਆਂ ਪਾ ਕੇ ਸਾਗ ਬਣਾਉਣ। ਜੜੀਆਂ ਬੂਟੀਆਂ ਸਾਰੀਆਂ ਜਿਹੜਾ ਨਿੱਕ ਸੁੱਕ ਹੁੰਦਾ ਸੀ ਉਹ ਪਾ ਕੇ ਆਪਾਂ ਸਾਗ ਬਣਾਉਣਾ, ਤੇ ਉਹ ਜਿਹੜੀਆਂ ਬੂਟੀਆਂ ਨੇ ਜਿਹਨੂੰ ਨਿੱਕ ਸੁੱਕ ਆਪਾਂ ਬੋਲਦੇ ਆ, ਤੇ ਇਹ ਬੂਟੀਆਂ ਦੀ ਆਪਾਂ ਤੁਹਾਨੂੰ ਪਛਾਣ ਕਰਾਵਾਂਗੇ। ਇਹ ਜਿਹੜਾ ਸਾਗ ਆ ਇਹ ਗਰਮੀਆਂ ਦੇ ਵਿੱਚ ਹੀ ਖਾਧਾ ਜਾਂਦਾ, ਕਿਉਂਕਿ ਸਰਦੀਆਂ ਵਿੱਚ ਜਿਹੜਾ ਉਹ ਸਰੋਂ ਦਾ ਸਾਗ ਹੁੰਦਾ, ਗਰਮੀਆਂ ਦੇ ਵਿੱਚ ਨਿੱਕ ਸੁੱਕ ਦਾ ਸਾਗ ਹੁੰਦਾ। ਕਿ ਬਹੁਤ ਜਿਹੜੀ ਬਨਸਪਤੀ ਦੇ ਵਿੱਚ ਇਹੋ ਜਿਹੀਆਂ ਬੂਟੀਆਂ ਜਿਹੜੀਆਂ ਉੱਗੀਆਂ ਹੁੰਦੀਆਂ ਉਹ ਆਪਣੇ ਵਾਸਤੇ ਖਾਣੀਆਂ ਵੀ ਬਹੁਤ ਜ਼ਰੂਰੀ ਆ। ਕਈ ਲੋਕ ਕਹਿ ਦਿੰਦੇ ਘਾਹ ਫੂਸ ਆ, ਨਹੀਂ, ਇਹੋ ਜਿਹੜੀਆਂ ਚੀਜ਼ਾਂ ਵਾ ਮੁੜ ਕੇ ਆਪਾਂ ਉਹ ਦੂਸਰੇ ਰੂਪ ਰਾਹੀਂ ਖਾਂਦੇ ਆ। ਆਪਾਂ ਜੜੀ ਬੂਟੀਆਂ ਜਿਵੇਂ ਪੰਸਾਰੀ ਤੋਂ ਲੈ ਕੇ ਆਉਣੀਆਂ, ਚਾਹੇ ਆਪਾਂ ਗੋਲੀਆਂ ਰਾਹੀਂ ਖਾਂਦੇ ਆ, ਉਹੀ ਆਪਣੇ ਕੋਲ ਦੇਖੋ ਇਹ ਕੈਲਸ਼ੀਅਮ ਦਾ ਨਾ ਜਿਹੜਾ ਭੰਡਾਰ ਆ, ਇਹ ਚਲਾਈ, ਇਹ ਚੋਂ ਇੰਨੀ ਕੁ ਜ਼ਿਆਦਾ ਕੈਲਸ਼ੀਅਮ ਮਿਲਦੀ ਹੈ ਨਾ ਕਿ ਜਿਹਨੂੰ ਆਪਾਂ ਪੁੱਟ ਕੇ ਸੁੱਟ ਦਿੰਨੇ ਆ, ਬਹੁਤ ਹੀ ਜ਼ਿਆਦਾ ਇਹ ਚੋਂ ਕੈਲਸ਼ੀਅਮ ਹੁੰਦੀ ਹੈ। ਇਹ ਆਪਾਂ ਤੋੜਾਂਗੇ, ਇਹ ਚਲਾਈ ਦੀ ਪਛਾਣ ਜਿਹੜੀ ਉਹ ਆਪਾਂ ਤੁਹਾਨੂੰ ਕਰਾ ਦਿੰਨੇ ਆ। ਦੇਖੋ ਇਦਾਂ ਦਾ ਬੂਟਾ ਹੁੰਦਾ ਹੈ, ਇਹਨੂੰ ਚਲਾਈ ਬੋਲਦੇ ਆ। ਇੱਕ ਲਾਲ ਚਲਾਈ ਹੁੰਦੀ ਆ, ਇੱਕ ਦੋ ਰੰਗੀ ਚਲਾਈ ਹੁੰਦੀ ਆ ਤੇ ਇੱਕ ਹਰੀ ਚਲਾਈ ਹੁੰਦੀ ਆ। ਇਹ ਆਪਾਂ ਪਹਿਲਾਂ ਚਲਾਈ ਤੋੜ ਲੈਨੇ। ਜਿਵੇਂ ਆਪਾਂ ਪਾਲਕ ਤੋੜੀ ਉਹਦੇ ਵਿੱਚ ਆਪਾਂ ਥੋੜੀਆਂ ਥੋੜੀਆਂ ਜਿਹੜੀਆਂ ਜੜੀ ਬੂਟੀਆਂ ਪਾਵਾਂਗੇ। ਇਹ ਇੱਕ ਦਵਾਈ ਬਣ ਜਾਂਦੀ ਆ। ਸਾਗ ਵੈਸੇ ਨਹੀਂ, ਰਜਵਾ ਨਹੀਂ ਆਪਾਂ ਇਹਨੂੰ ਖਾ ਸਕਦੇ, ਪਰ ਇੱਕ ਦਵਾਈ ਦੇ ਰੂਪ 'ਚ ਤੁਸੀਂ ਇਹਨੂੰ ਥੋੜਾ ਥੋੜਾ ਬੱਚਿਆਂ ਨੂੰ ਵੀ ਖਵਾਓ, ਆਪ ਵੀ ਖਾਓ। ਇਹ ਜਿਹੜੀਆਂ ਤੁਸੀਂ ਜੜੀਆਂ ਬੂਟੀਆਂ ਦਾ ਜੇ ਸਾਗ ਖਾਓਗੇ ਤੇ ਜਿਹੜੇ ਤੁਸੀਂ ਸਪਲੀਮੈਂਟ ਲੈਂਦੇ ਜੇ ਨਾ, ਉਹਨਾਂ ਦੀ ਲੈਣ ਦੀ ਲੋੜ ਨਹੀਂ ਪਊਗੀ ਤੁਹਾਨੂੰ। ਇਹਨਾਂ ਜੜੀਆਂ ਬੂਟੀਆਂ ਦੇ ਵਿੱਚ ਤੁਹਾਨੂੰ ਆਇਰਨ ਵੀ ਮਿਲ ਜੂ, ਕੈਲਸ਼ੀਅਮ ਵੀ ਮਿਲ ਜੂ, ਯਾਨੀ ਵਿਟਾਮਿਨ ਬੀ ਵੀ ਮਿਲ ਜੂ, ਡੀ ਵੀ ਮਿਲ ਜੂ। ਬਹੁਤ ਹੀ ਵਿਟਾਮਿਨ ਭਰਪੂਰ ਹੁੰਦੀ ਹੈ ਬੂਟੀਆਂ। ਤੇ ਇਹਦੇ ਨਾਲ ਨਾਲ ਹੀ ਇਹ ਤੁਸੀਂ ਵੇਖ ਸਕਦੇ ਹੋ ਬਾਥੂ ਹੁੰਦਾ ਹੈ। ਤੇ ਇਹ ਦੇਖੋ ਬਾਥੂ ਦੀ ਤੇ ਹਰੇਕ ਨੂੰ ਪਛਾਣ ਹੋਊਗੀ, ਇਹ ਮਾਰਕੀਟ ਦੇ ਵਿੱਚ ਵੀ ਮਿਲ ਜਾਂਦਾ। ਇਹ ਵੀ ਆਪਾਂ ਸਾਗ 'ਚ ਪਾਵਾਂਗੇ। ਇਹ ਦੇਖੋ ਜੀ, ਇਹ ਹੁੰਦਾ ਕੁਲਫਾ, ਇਹ ਤੁਸੀਂ ਵੇਖ ਸਕਦੇ ਹੋ। ਇਹ ਕੁਲਫਾ ਆਪਾਂ ਕੱਲ ਵਾਲੀ ਜਿਹੜੀ ਵੀਡੀਓ 'ਚ ਵੀ ਪਛਾਣ ਕਰਾਈ ਸੀਗੀ। ਇੱਕ ਕੁਲਫਾ ਹੁੰਦਾ ਇਹ ਵਾਲਾ, ਇੱਕ ਹੁੰਦੀ ਇਹ ਏਟ ਸੈਟ। ਇਹ ਦੋਨੋਂ ਚੀਜ਼ਾਂ ਹੀ ਇਹਦੇ ਵਿੱਚ ਪੈਂਦੀਆਂ। ਇਹਨੂੰ ਏਟ ਸੈਟ ਵੀ ਬੋਲਦੇ, ਇਹਨੂੰ ਪੁਨਰਨਵਾ ਵੀ ਬੋਲਦੇ ਆ। ਬਹੁਤ ਦਵਾਈਆਂ ਦੇ ਵਿੱਚ ਇਹ ਵੀ ਜਿਹੜੀ ਆ ਜੜੀ ਬੂਟੀ ਵਰਤੀ ਜਾਂਦੀ ਦੇਸੀ ਦਵਾਈਆਂ ਦੇ ਵਿੱਚ, ਏਟ ਸੈਟ ਤੇ ਕੁਲਫਾ। ਇਹਦੇ ਪੱਤੇ ਗੋਲ-ਗੋਲ ਹੁੰਦੇ ਤੇ ਉਹਦੇ ਲੰਬੇ ਹੁੰਦੇ, ਹੁੰਦੇ ਮੋਟੇ-ਮੋਟੇ ਹੀ ਆ। ਇਹ ਦੇਖੋ, ਇਹ ਕੂਲੀਆਂ ਕੂਲੀਆਂ ਆਪਾਂ ਸਾਰੀਆਂ ਜਿਹੜੀਆਂ ਜੜੀਆਂ ਬੂਟੀਆਂ ਤੋੜ ਲਈਆਂ। ਚਲਾਈ ਆਪਣੇ ਭਰਪੂਰ ਹੋਈ ਆ, ਪਰ ਇਹ ਆਪਾਂ ਜਿਵੇਂ ਪਹਿਲੀਆਂ ਵੀਡੀਓ 'ਚ ਤੁਹਾਨੂੰ ਦੱਸਿਆ ਵੀ ਅਸੀਂ ਇਹਦੇ ਲੱਡੂ ਬਣਾਉਣੇ ਆ, ਤਾਂ ਕਰਕੇ ਨਹੀਂ ਮੈਂ ਕੱਟਦੀ ਪਈ।
ਤੇ ਚਲੋ ਜੀ, ਬਸ ਬਹੁਤ ਆ ਇੰਨਾ ਕੁ ਜਿਹੜਾ ਵਾ ਇਹਨੇ ਦਵਾਈ ਦਾ ਬਹੁਤ ਕੰਮ ਕਰਨਾ ਵਾ, ਜ਼ਿਆਦਾ ਨਹੀਂ ਇਹ ਪਾਉਣਾ ਕਿਉਂਕਿ ਗਰਮ ਹੁੰਦੀ ਆ ਸਾਰੀਆਂ ਬੂਟੀਆਂ ਤੇ ਆਪਾਂ ਗਰਮੀ ਦੇ ਵਿੱਚ ਖਾਣਾ ਹੁੰਦਾ, ਜਿਵੇਂ ਤੁਹਾਨੂੰ ਆਪਾਂ ਦੱਸਿਆ ਮੈਡੀਸਿਨ ਵਾਂਗੂ ਥੋੜਾ ਥੋੜਾ ਖਾਣਾ ਹੁੰਦਾ। ਤੇ ਪਾਲਕ ਆਪਾਂ ਧੋਤੀ ਹੋਈ ਆ, ਹੁਣ ਇਹਨਾਂ ਨੂੰ ਜਾ ਕੇ ਸਾਫ਼ ਕਰਕੇ ਤੇ ਇਹਨਾਂ ਨੂੰ ਧੋਨੇ ਆ ਤੇ ਚੱਲਦੇ ਆਪਾਂ ਘਰ ਵੱਲ ਨੂੰ, ਫਿਰ ਬਣਾਉਨੇ ਸਾਗ। ਤੇ ਆਪਣੇ ਘਰ ਦੇ ਦੂਜੇ ਗਾਰਡਨ ਦੇ ਵਿੱਚੋਂ ਆਪਾਂ ਥੋੜੀ ਤਾਜ਼ੀਆਂ ਮਿਰਚਾਂ ਤੋੜਦੇ ਹਾਂ ਸਾਗ ਚ ਪਾਉਣ ਨੂੰ। ਮਿਰਚਾਂ ਵੀ ਬਹੁਤ ਸੋਹਣੀਆਂ ਹੋਈਆਂ, ਇਹ ਦੇਖੋ, ਬਹੁਤ ਕੌੜੀਆਂ ਵੀ ਨੇ ਤੇ ਆਪਾਂ ਮੋਟੀਆਂ-ਮੋਟੀਆਂ ਤੋੜ ਲੈਨੇ। ਤੇ ਇਹ ਦੇਖੋ, ਡ੍ਰਿਪ ਲੱਗਾ ਸੀ ਸਾਡੇ ਪੁਦੀਨੇ ਨੂੰ। ਇਹ ਸਿਸਟਮ ਬਣਾਇਆ ਅਨੂ ਨੇ ਵੀ ਇਹ ਪੁਦੀਨੇ ਨੂੰ ਹਮੇਸ਼ਾ ਥੋੜਾ ਥੋੜਾ ਪਾਣੀ ਪੈਂਦਾ ਰਵੇ। ਇੱਥੋਂ ਹੁਣ ਥੋੜੀ ਇਹਦੀ ਸਫਾਈ ਕਰਨ ਵਾਲੀ ਹੈ। ਪੁਦੀਨਾ ਜਮਾ ਸੁੱਕ ਗਿਆ ਸੀ, ਗਰਮੀ ਬਹੁਤ ਪੈ ਰਹੀ ਸੀ ਤੇ ਇਦਾਂ ਨੇ ਫਿਰ ਇੱਕ ਪਾਣੀ ਦੀ ਬੋਤਲ ਇਹਨੂੰ ਭਰ ਕੇ ਲਾ ਦਿੱਤੀ। ਕਿੱਥੇ ਚੱਲੇ ਘੁੰਮਣ? ਕਿੱਥੇ ਜਾ ਰਹੇ ਹੋ ਟਫੀ ਜੀ? ਕਿੱਥੇ ਜਾ ਰਹੇ ਹੋ? ਆਜੋ ਸਾਗ ਪਾਈਏ, ਆਜੋ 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 ਸਾਗ ਪਾਈਏ। ਹੁਣ ਆਪਾਂ ਚੁੱਲ੍ਹੇ 'ਚ ਅੱਗ ਬਾਲ ਲਈ ਤੇ ਉੱਤੇ ਰੱਖਤੀ ਤੌੜੀ। ਸਾਰਾ ਸਾਗ ਆਪਾਂ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਸੀਗਾ ਤੇ ਇਹਦੇ ਵਿੱਚ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਥੋੜੇ ਜਿਹੇ ਚੌਲ, ਮੁੱਠੀ ਭਰ। ਤੁਸੀਂ ਜਿਵੇਂ ਕਈ ਲੋਕ ਦਾਲ ਪਾਉਂਦੇ ਆ ਨਾ, ਪਰ ਇਹ ਨਿੱਕ ਸੁੱਕ ਦੇ ਸਾਗ ਦੇ ਵਿੱਚ ਜੇ ਤੁਸੀਂ ਚੌਲ ਪਾਓਗੇ ਨਾ ਤੇ ਇਹਦੇ ਨਾਲ ਜਿਹੜੀ ਇਹਦੀ ਗਰਮੈਸ਼ ਆ ਇਹਨਾਂ ਜੜੀਆਂ ਬੂਟੀਆਂ ਦੀ, ਉਹ ਬੈਲੈਂਸ ਹੋ ਜਾਊਗੀ ਤੇ ਸਾਗ ਦਾ ਟੇਸਟ ਵੀ ਵਧੀਆ ਆਊਗਾ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਥੋੜੇ ਜਿਹੇ ਚੌਲ ਹੋਣ, ਕਣੀਆਂ ਹੋਣ, ਕੋਈ ਵੀ, ਤੁਸੀਂ ਇਹਦੇ ਵਿੱਚ ਪਾ ਦਿਓ। ਹੁਣ ਇਹ ਸਾਰਾ ਸਾਗ ਆਪਾਂ ਕੱਟ ਕੇ ਤੇ ਫਿਰ ਉਹਦੇ ਵਿੱਚ ਪਾ ਦਿੰਨੇ ਆ ਤੇ ਅਗਲਾ ਪ੍ਰੋਸੈਸ ਫਿਰ ਆਪਾਂ ਤੁਹਾਨੂੰ ਦੱਸਦੇ ਆ। ਇਹ ਥੋੜਾ ਸਾਗ ਹੁੰਦਾ ਨਿੱਕ ਸੁੱਕ ਦਾ ਤੇ ਇਸ ਕਰਕੇ ਮੈਂ ਦਾਤ ਨਹੀਂ ਲਿਆ। ਜਿਹੜਾ ਗੰਦਲਾਂ ਵਾਲਾ ਸਾਗ ਆ, ਉਹਦੇ ਵਾਸਤੇ ਆਪਾਂ ਨੂੰ ਦਾਤ ਦੀ ਜ਼ਰੂਰਤ ਪੈਂਦੀ। ਜਦੋਂ ਇਹਨੂੰ ਥੋੜਾ ਜਿਹਾ ਉਬਾਲਾ ਆ ਗਿਆ ਚੌਲਾਂ ਨੂੰ, ਫਿਰ ਆਪਾਂ ਇਹਦੇ ਵਿੱਚ ਸਾਗ ਪਾ ਦਾਂਗੇ। ਤੇ ਨਿੱਕੀਆਂ ਨਿੱਕੀਆਂ ਸਾਰੀਆਂ ਬੂਟੀਆਂ ਇਕੱਠੀਆਂ ਕਰਕੇ ਮੈਨੂੰ ਲੱਗਦਾ ਬੀਬੀਆਂ ਉਦੋਂ ਕੋਈ ਕਿਤੇ ਥੋੜੀ ਜਿਹੀ ਬੂਟੀ ਤੋੜ, ਕੋਈ ਕਿਤੇ ਥੋੜੀ ਜਿਹੀ ਬੂਟੀ ਤੋੜ, ਤਾਂ ਹੀ ਇਹਨੂੰ ਨਿੱਕ ਸੁੱਕ ਬੋਲਦੇ ਹੋਣੇ ਵੀ ਨਿੱਕੇ ਨਿੱਕੇ ਬੂਟੀਆਂ ਜਿਹੜੀਆਂ ਥੋੜੀਆਂ ਥੋੜੀਆਂ ਇਕੱਠੀਆਂ ਕੀਤੀਆਂ। ਬੂਟੀਆਂ ਬਹੁਤ ਹੁੰਦੀਆਂ ਨੇ, ਇਹ ਤਾਂ ਤਿੰਨ ਚਾਰ ਹੀ ਨੇ ਮੇਰੇ ਕੋਲ ਬੂਟੀਆਂ। ਸਾਰੀਆਂ ਬੂਟੀਆਂ ਆਪਾਂ ਉਹਦੇ ਵਿੱਚ ਦੱਸੀਆਂ ਤੇ ਉਹਦੀ ਆਪਾਂ ਐਂਡ ਸਕਰੀਨ ਲਾ ਦਾਂਗੇ ਤੇ ਤੁਸੀਂ ਉਹਨਾਂ ਸਾਰੀਆਂ ਬੂਟੀਆਂ ਦੀ ਚੰਗੀ ਤਰ੍ਹਾਂ ਪਛਾਣ ਕਰ ਸਕਦੇ ਹੋ। ਉਹਦੇ ਵਿੱਚ ਆਪਾਂ ਭਖੜਾ ਵਗੈਰਾ, ਕੁਲਫਾ, ਇੱਕ ਬੂਟੀ ਦਾ ਨਾਂ ਸ਼ੁਰਾ ਹੁੰਦਾ, ਉਹਦੀ ਵੀ ਸਾਰੀ ਪਛਾਣ ਆਪਾਂ ਕਰਾਈ ਆ, ਤੁਸੀਂ ਉਹ 'ਚ ਜਾ ਕੇ ਪਛਾਣ ਕਰ ਸਕਦੇ ਹੋ। ਤੇ ਚੌਲਾਂ ਨੂੰ ਉਬਾਲਾ ਚੰਗੀ ਤਰ੍ਹਾਂ ਆ ਗਿਆ ਤੇ ਇਹਦੇ ਵਿੱਚ ਹੁਣ ਆਪਾਂ ਸਾਗ ਪਾ ਦਿੰਨੇ ਜਿਹੜਾ ਕੱਟਿਆ ਹੋਇਆ।
ਇਹਦੀ ਮੈਂ ਨਾ ਨਜ਼ਰ ਪਹਿਲਾਂ ਉਤਾਰ ਲਈ ਸੀ ਚੌਲ ਪਾਉਣ ਤੋਂ ਵੀ, ਵੀਡੀਓ 'ਚ ਨਹੀਂ ਆਈ। ਤੇ ਉਹ ਨਜ਼ਰ ਕਿਉਂ ਉਤਾਰਦੇ, ਉਹ ਵੀ ਸਾਰੀਆਂ ਪਹਿਲੀਆਂ ਵੀਡੀਓ 'ਚ ਆਪਾਂ ਦੱਸਿਆ। ਬਾਕੀ ਇਦਾਂ ਜਦੋਂ ਸਾਡੀਆਂ ਮੰਮੀਆਂ ਕਰਦੀਆਂ ਹੁੰਦੀਆਂ ਸੀ, ਉਦਾਂ ਹੀ ਅਸੀਂ ਸਿੱਖਿਆ। ਤੇ ਉਦੋਂ ਛੋਟੇ ਹੁੰਦੇ ਇਦਾਂ ਮੰਮੀ ਨੇ ਨਾ ਤੌੜੀ 'ਚ ਸਾਗ ਪਾਈ ਜਾਣਾ ਤੇ ਅਸੀਂ ਕਹਿਣਾ ਤੌੜੀ ਭਰ ਗਈ ਮੰਮੀ, ਪਤਾ ਨਹੀਂ ਕਿਉਂ ਫਿਰ ਵੀ ਪਾਈ ਜਾਂਦੇ, ਔਰ ਰਿੱਝ ਰਿੱਝ ਥੱਲੇ ਹੋਈ ਜਾਂਦਾ ਸੀ, ਕੱਟ ਕੱਟ ਹੋਰ ਪਾਈ ਜਾਂਦੇ। ਤੇ ਹੁਣ ਬਾਕੀ ਦਾ ਵੀ ਰਹਿੰਦਾ, ਆਪਾਂ ਸਾਗ ਕੱਟ ਲੈਨੇ। ਤੇ ਆਪਣੀ ਹੈਲਪ ਕਰਾਉਣ ਆਏ ਆ ਬੀਬਾ ਜਸਮੀਤ ਕੌਰ ਜੀ, ਹਨਾ। ਇਦਾਂ ਨਾਲੇ ਬੱਚੇ ਨੂੰ ਦੱਸੋ, ਕਿਉਂਕਿ ਕਈਆਂ ਬੱਚਿਆਂ ਨੂੰ ਤੇ ਉਹ ਹੀ ਨਹੀਂ ਪਤਾ ਵੀ ਸਾਗ ਕੀ ਹੁੰਦੀ ਆ, ਪਾਲਕ ਕੀ ਹੁੰਦੀ ਆ, ਇਹਨੂੰ ਧਰਨਾ ਕਿੱਦਾਂ, ਕੱਟਣਾ ਕਿੱਦਾਂ। ਨਿੱਕਾ ਨਿੱਕਾ ਕੰਮ, ਜਿਵੇਂ ਅੱਗੇ ਆਪਾਂ ਉਸ ਦਿਨ ਵੀਡੀਓ ਤੁਹਾਨੂੰ ਦੱਸਿਆ ਵੀ ਨਿੱਕਾ ਨਿੱਕਾ ਕੰਮ ਬੱਚਿਆਂ ਨੂੰ ਨਾਲ ਲਾਇਆ ਕਰੋ, ਬੱਚੇ ਆਪਣੇ ਆਪ ਹੀ ਸਿੱਖ ਜਾਂਦੇ। ਤੇ ਬਾਕੀ ਇਦਾਂ ਧੂਏ ਧਾਏ ਤੋਂ ਵੀ ਨਾ ਬੱਚਿਆਂ ਨੂੰ ਕਹੋ ਵੀ ਡਰਿਆ ਕਰਨ। ਇਹ ਦੇਖ ਲਓ ਬੈਠੀ ਆ ਧੂਏ ਦੇ ਵਿੱਚ ਵੀ, ਕਿਉਂਕਿ ਆਦਤ ਹੈ ਇਹਨਾਂ ਨੂੰ, ਮੇਰੇ ਨਾਲ ਕੰਮ ਕਰਾਉਂਦੇ ਰਹਿੰਦੇ। ਤੇ ਵੈਸੇ ਵੀ ਇਹਨੂੰ ਇਹ ਜਿਹੜੀ ਖੁਸ਼ਬੂ ਅੱਛੀ ਲੱਗਦੀ ਹੈ ਜਦੋਂ ਚੁੱਲ੍ਹਾ ਬਲਦਾ ਨਾ। ਸਾਗ ਨੂੰ ਤੁਸੀਂ ਜਲਦੀ ਬਣਾਉਣਾ ਤੇ ਜਿੰਨਾ ਵੀ ਤੁਹਾਡੇ ਕੋਲ ਹੋ ਸਕੇ ਓਨਾ ਹੀ ਤੁਸੀਂ ਇਹਨੂੰ ਬਰੀਕ ਕੱਟੋ, ਕਿਉਂਕਿ ਜਿੰਨਾ ਮੋਟਾ ਕੱਟੋਗੇ ਓਨਾ ਰਿੱਝਣ ਤੇ ਵੀ ਟਾਈਮ ਤੇ ਘੁਲਣ ਤੇ ਵੀ ਟਾਈਮ। ਜੇ ਤੁਸੀਂ ਬਰੀਕ ਬਰੀਕ ਕੱਟੋਗੇ ਨਾ ਤੇ ਰਿੱਝਦਾ ਰਿੱਝਦਾ ਹੀ ਘੁਲ ਜਾਣਾ, ਫਿਰ ਤੁਹਾਨੂੰ ਘੋਟੇ ਤੇ ਵੀ ਥੋੜਾ ਟਾਈਮ ਘੱਟ ਲੱਗੂਗਾ। ਟਿੱਡੀ ਜੀ, ਥੋੜਾ ਜਿਹਾ ਬਰੀਕ ਬਰੀਕ ਕੱਟੋ, ਨੇੜੇ ਨੇੜੇ ਕਰਦੇ ਰੱਖੋ। ਆ ਵੇਖ ਮੇਰਾ ਪਾਲਕ ਵੇ ਤੇ ਆਪ ਦਾ ਪਾਲਕ ਵੇ। ਜਿਹੜੀ ਚੁੱਲ੍ਹੇ ਦੇ ਉੱਤੇ ਰਿੱਝਦੇ ਸਾਗ ਦੀ ਫੀਲਿੰਗ ਆ ਨਾ, ਉਹ ਇਦਾਂ ਵੇਖਣ ਨੂੰ ਬਹੁਤ ਹੀ ਅੱਛਾ ਲੱਗਦਾ। ਇਹ ਤਾਂ ਜਿਹੜਾ ਜਿਹੜਾ ਚੁੱਲ੍ਹੇ ਤੇ ਬਣਾਉਂਦਾ ਨਾ ਸਾਗ, ਉਹਨੂੰ ਹੀ ਇਸ ਫੀਲਿੰਗ ਦਾ ਪਤਾ ਹੋਣਾ ਵੀ ਇਹ ਕਿੰਨੀ ਸੋਹਣੀ ਫੀਲਿੰਗ ਹੁੰਦੀ ਇਹਦੀ। ਜਿਹੜਾ ਸਰੋਂ ਦੇ ਸਾਗ ਦੀ ਖੁਸ਼ਬੂ ਹੋਰ ਜ਼ਿਆਦਾ ਵਧੀਆ ਹੁੰਦੀ। ਤੇ ਲੋ ਜੀ, ਆਪਾਂ ਸਾਗ ਵੀ ਸਾਰਾ ਇਹਦੇ ਵਿੱਚ ਪਾਤਾ, ਰਿੱਝਦਾ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਟੇਸਟ ਅਨੁਸਾਰ। ਤੇ ਆਪਾਂ ਨਾਲ ਕੱਟਿਆ ਹੋਇਆ ਜੀ ਦੋ ਪਿਆਜ਼ ਕੱਟ ਲਏ ਸੀ ਆਪਾਂ, ਹਰੀਆਂ ਮਿਰਚਾਂ, ਲਸਣ। ਇਹਨੂੰ ਆਪਾਂ ਤੜਕਾ ਨਹੀਂ ਲਾਉਣਾ, ਇਹਨੂੰ ਆਪਾਂ ਇਦਾਂ ਹੀ ਰਿੱਝਦੇ ਦੇ ਵਿੱਚ, ਜਿਵੇਂ ਆਪਾਂ ਦਾਲ ਬਣਾਉਂਦੇ ਹੁੰਦੇ ਆ ਨਾ, ਰਿੱਝਦੇ ਦੇ ਵਿੱਚ ਹੀ ਸਾਰਾ ਤੜਕਾ ਪਾ ਦਈਦਾ। ਸੋ ਇਸੇ ਤਰ੍ਹਾਂ ਅਸੀਂ ਇਹਨੂੰ ਪਾ ਕੇ ਤੇ ਇਦਾਂ ਹੀ ਅੱਜ ਖਾਵਾਂਗੇ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਇਦਾਂ ਹੀ ਖਾਧਾ ਜਾਂਦਾ ਹੁੰਦਾ ਸੀਗਾ। ਜੇ ਬਚਿਆ ਤੇ ਕੱਲ ਨੂੰ ਅਸੀਂ ਤੜਕਾ ਲਾਵਾਂਗੇ, ਅੱਵਲ ਇਹ ਬਚਣਾ ਨਹੀਂ ਹੈਗਾ। ਸੋ ਜਿਵੇਂ ਗਰਮੀਆਂ ਹੁਣ ਆ ਗਈਆਂ, ਜਿੰਨੀ ਆਪਾਂ ਤੜਕੇ ਵਾਲੀ ਚੀਜ਼ ਖਾਂਦੇ ਉਨੀ ਆਪਾਂ ਨੂੰ ਗਰਮੀ ਵੱਧ ਲੱਗਦੀ ਹੈ। ਤੇ ਤੁਸੀਂ ਇਹੋ ਜਿਹੀਆਂ ਚੀਜ਼ਾਂ, ਜਿਵੇਂ ਆਪਾਂ ਚਟਨੀ ਕੱਚੀ ਖਾਂਦੇ ਹਾਂ ਤਾਂ ਉਹਦੇ ਨਾਲ ਥੋੜਾ ਹਾਜ਼ਮਾ ਠੀਕ ਰਹਿੰਦਾ ਨਾ, ਇਸੇ ਤਰ੍ਹਾਂ ਤੁਸੀਂ ਬਿਨਾਂ ਤੜਕੇ ਤੋਂ ਸਬਜ਼ੀਆਂ, ਦਾਲਾਂ ਚਾਹੇ ਤਾਂ ਸਾਗ ਬਣਾ ਕੇ ਖਾਓ ਤੇ ਵਧੀਆ ਰਹਿੰਦਾ। ਸੋ ਆਪਾਂ ਇਹ ਜਿਹੜੇ ਪਿਆਜ਼, ਹਰੀਆਂ ਮਿਰਚਾਂ, ਲਸਣ, ਉਹ ਵੀ ਇਹਦੇ ਨਾਲ ਹੀ ਵਿੱਚ ਪਾ ਦਾਂਗੇ ਤੇ ਇਹ ਵੀ ਰਿੱਝ ਕੇ ਇਹਦੇ ਵਿੱਚ ਐ ਘੁਲ ਜਾਣਾ। ਤੇ ਹੁਣ ਇਹਨੂੰ ਆਪਾਂ ਇੱਕ ਘੰਟੇ ਵਾਸਤੇ ਰਿੱਝਣ ਦੇਵਾਂਗੇ ਮੱਠੇ ਮੱਠੇ ਸੇਕ ਤੇ।
ਸਾਗ ਰਿੱਝਦਾ ਹੋਵੇ ਤੇ ਨਾਲ ਏਦਾਂ ਤੰਦੂਰ ਮੱਚਦਾ ਹੋਵੇ, ਤੰਦੂਰ ਦੀ ਰੋਟੀ ਮਿਲ ਜੇ ਤੇ ਫਿਰ ਨਜ਼ਾਰਾ ਹੀ ਕਾਹਦਾ ਗਰਮੀਆਂ ਦੇ ਵਿੱਚ। ਪਰ ਲਾਹੁਣੀ ਥੋੜੀ ਜਿਹੀ ਔਖੀ ਹੁੰਦੀ ਆ, ਖਾਣ ਦਾ ਬਹੁਤ ਮਜ਼ਾ ਆਉਂਦਾ। ਹੁਣ ਆਪਾਂ ਤੰਦੂਰ ਵੀ ਤਾ ਲਿਆ, ਸਾਗ ਆਪਣਾ ਰਿੱਝਦਾ ਪਿਆ ਤੇ ਇੱਧਰ ਆਪਾਂ ਆਟਾ ਗੁੰਨ ਕੇ ਪੇੜੇ ਕਰ ਲੈਨੇ ਤੇ ਫਿਰ ਆਪਾਂ ਸਾਗ ਨਾਲ ਰੋਟੀ ਖਾਵਾਂਗੇ। ਤੇ ਲਓ ਜੀ, ਆਪਣਾ ਸਾਗ ਜਿਹੜਾ ਤਿਆਰ ਹੋ ਚੁੱਕਿਆ, ਇਹ ਤੁਸੀਂ ਵੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸਾਗ ਆ, ਖਾ ਕੇ ਵੀ ਅਸੀਂ ਦੇਖ ਲਿਆ, ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਤੇ ਇੱਧਰ ਆਪਣਾ ਤੰਦੂਰ ਵੀ ਜਿਹੜਾ ਲਾਲ ਹੋ ਚੁੱਕਾ ਤੇ ਹੁਣ ਆਪਾਂ ਇੱਥੇ ਲਾਉਨੇ ਰੋਟੀ ਤੇ ਫਿਰ ਆਪਾਂ ਤੁਹਾਨੂੰ ਇਹ ਪਰੋਸ ਕੇ ਵਿਖਾਉਨੇ। ਤੇ ਲਓ ਜੀ, ਇਹ ਦੇਖੋ ਆਪਾਂ ਨਾਲ ਰੱਖ ਲਈਆਂ ਤੰਦੂਰ ਦੀਆਂ ਰੋਟੀਆਂ ਤੇ ਨਾਲ ਹੈਗਾ ਜੀ ਇਹ ਆਪਾਂ ਸਾਗ ਪਾਇਆ, ਆਪਾਂ ਨਿੱਕ ਸੁੱਕ ਦਾ ਬਣਾਇਆ ਸੀ, ਉੱਤੇ ਪਾ ਦਿੱਤਾ ਆਪਾਂ ਮੱਖਣ ਤੇ ਨਾਲ ਰੱਖਿਆ ਜੀ ਆਪਾਂ ਹਰੀ ਮਿਰਚ ਦਾ ਸਲਾਦ। ਤੁਸੀਂ ਇਹਦੇ ਨਾਲ ਚਟਨੀ ਵੀ ਰੱਖ ਸਕਦੇ ਹੋ, ਪਿਆਜ਼ ਵੀ ਰੱਖ ਸਕਦੇ ਹੋ, ਪਰ ਆਪਾਂ ਸਿਰਫ ਹਰੀ ਮਿਰਚ ਨਾਲ ਰੱਖੀ ਆ ਕਿਉਂਕਿ ਬਹੁਤੀਆਂ ਚੀਜ਼ਾਂ ਰੱਖਾਂਗੇ ਤੇ ਸਾਗ ਦਾ ਆਪਾਂ ਨੂੰ ਅਸਲ ਸਵਾਦ ਨਹੀਂ ਆਉਣਾ। ਤੇ ਵੇਖੋ ਜੀ, ਆਉਂਦਾ ਨਾ ਮੂੰਹ 'ਚ ਪਾਣੀ, ਕਿੰਨਾ ਸੋਹਣਾ ਲੱਗਦਾ ਵੇਖਣ ਨੂੰ ਤਾਂ ਟੇਸਟੀ ਤੇ ਬਹੁਤ ਹੀ ਜ਼ਿਆਦਾ। ਤੇ ਹੁਣ ਤੁਸੀਂ ਵੀ ਇਹਦਾ ਨਿੱਕ ਸੁੱਕ ਦਾ ਸਾਗ ਬਣਾ ਕੇ ਖਾ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਵੀ ਤੁਹਾਨੂੰ ਇਹ ਕਿੱਦਾਂ ਦਾ ਲੱਗਦਾ, ਨਾਲੇ ਕਿੰਨੇ ਕਿੰਨੇ ਨਿੱਕ ਸੁੱਕ ਦਾ ਇਹ ਸਾਗ ਖਾਧਾ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।